ਅੱਗੇ ਨੂੰ ਕਰ ਲਾ ਬੱਚੂ ਮੜਾ।
ਹਾਂਜੀ, ਮੇਰੇ ਕੰਮ ਕਰਨਾ ਤੁਸੀਂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਸਾਧ ਸੰਗਤ ਜੀਓ, ਆਪ ਜੀ ਨੂੰ ਭਲੀ ਭਾਂਤ ਪਤਾ ਹੈ, ਅੱਜ ਜੋ ਕਿ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਦੇ ਸਰਹੰਦ ਦੇ ਵਿੱਚ ਆਪਣੀ ਸ਼ਹਾਦਤ ਦੇ ਕੇ ਸਿੱਖੀ ਕੌਮ ਨੂੰ ਜਿੰਦਾ ਕੀਤਾ ਔਰ ਚੜ੍ਹਦੀ ਕਲਾ ਦੇ ਨਾਅਰੇ ਲਾ- ਲਾਏ ਨੇ। ਸਾਧ ਸੰਗਤ ਜੀਓ, ਇੱਥੇ ਹੀ ਨਹੀਂ, ਪੂਰੇ ਸੰਸਾਰ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹਨ, ਕਿਉਂਕਿ ਉਹਨਾਂ ਦੀ ਜੋ ਸੈਲਾਨੀ ਹੈ, ਛੋਟੇ ਸਾਕੇ ਵੱਡੇ ਛਾਕੇ ਛੋਟੀਆਂ ਜਿੰਦਾਂ, ਬਹੁਤ ਹੀ ਇੱਕ ਸ਼ਲਾਘਾਯੋਗ ਗੱਲ ਹੈ ਜਾਂ ਆਪਣੇ ਲਈ, ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਧਰਮ ਦੀ ਖਾਤਰ। ਅੱਜ ਸਾਨੂੰ ਚਾਹੀਦਾ ਹੈ ਸਾਰਿਆਂ ਨੂੰ, ਜਿੱਥੇ ਨੂੰ ਮੇਰੀ ਆਵਾਜ਼ ਸੁਣਦੀ ਹੈ ਜਾਂਦੀ ਹੈ, ਮੈਂ ਬੇਨਤੀ ਕਰਾਂਗਾ ਸਾਧ ਸੰਗਤ ਜੀਓ, ਆਪਣੇ ਬੱਚਿਆਂ ਨੂੰ ਨਸ਼ੇ ਵੱਲੋਂ ਤਿਆਗ ਕੇ, ਠੇਕਿਆਂ ਵੱਲੋਂ ਤਿਆਗ ਕੇ, ਗੁਰੂ ਘਰ ਲਾ ਕੇ, ਜਿੱਥੇ ਸ਼ਰਾਬ ਪੀਣੀ ਹੈ ਉੱਥੇ ਅੰਮ੍ਰਿਤ ਛਕ ਕੇ, ਗੁਰੂ ਹਰ ਸਿੰਘ ਛਕ ਕੇ, ਸ- ਸੰਗ ਸਿੰਘ ਸਜੋ, ਜੋ ਕਿ ਸਾਨੂੰ ਗੁਰੂਆਂ ਦੀ ਸੇਧ ਦੇ ਤਹਿਤ ਤੁਰੀਏ ਤੁਰੀਏ ਔਰ ਗੁਰਦੁਆਰਾ ਜਾ ਕੇ ਅਸੀਂ ਪਾਠ ਕਰਿਆ ਕਰੀਏ ਔਰ ਲੋਕਾਂ ਨੂੰ ਵੀ ਆਪਣਾ ਜੋੜੀਏ, ਗੁਰੂ ਨਾਲ ਜੋੜ ਕੇ ਖੁਸ਼ੀਆਂ ਪ੍ਰਾਪਤ ਕਰੀਏ। ਮੈਂ ਦੁਬਾਰਾ ਫਿਰ ਧੰਨ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਜੋਰਾ ਜੀਤ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਫਤਿਹਵਰ ਸਿੰਘ ਨੂੰ ਆਪਣੇ ਮਸਤਕ ਹੋ ਕੇ, ਨੀਵੇਂ ਹੋ ਕੇ ਸ਼ਰਧਾ ਨਾਲ ਫਿਰ ਭੇਟ ਕਰਦੇ ਆ, ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਸਾਰੀ ਦੁਨੀਆ ਨੂੰ ਹੋਏ। ਇਸ ਖੁਸ਼ੀ ਦੇ ਵਿੱਚ ਉਹਨਾਂ ਦੇ ਸਮਾਗਮ ਵਿੱਚ ਅੱਜ ਕੇ ਪੂਰੇ ਸੰਸਾਰ ਦੇ ਵਿੱਚ ਕਿਤੇ ਦੁੱਧ ਦਾ ਲੰਗਰ ਲੱਗ ਰਹੇ ਹਨ, ਕਿਤੇ ਚਾਹ ਦੇ ਲੰਗਰ ਲੱਗ ਰਹੇ ਹਨ। ਅੱਜ ਸਾਡੇ ਵੱਲੋਂ ਵੀ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਪਰਿਵਾਰ ਵੱਲੋਂ ਦੁੱਧ ਦੇ ਲੰਗਰ ਲਗਾਏ ਹਨ ਲਗਾਏ ਹਨ। ਸੱਚੇ ਪਾਤਸ਼ਾਹ ਪਰਿਵਾਰ ਨੂੰ ਚੜ੍ਹਦੀ ਕਲਾ ਤੇ ਹਰ ਮੈਦਾਨ ਫਤਿਹ। ਜੋ ਕਿ ਸਾਡੇ ਸਤਿਕਾਰਯੋਗ ਗੁਲਸ਼ਨ ਜੀ ਮੀਡੀਆ ਵਾਲੇ ਹਨ, ਐਵੇਂ ਅਰਦਾਸ ਕਰਦਾ ਇਹ ਵੀ ਜ- ਜਗ੍ਹਾ ਜਾ ਕੇ ਸੇਵਾ ਕਰਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।